ਅੱਜ ਅਸੀਂ ਭਾਈ ਵੀਰ ਸਿੰਘ ਦੀ ਕਵਿਤਾ ਚਸ਼ਮਾ ਇੱਛਾ ਬਲ ਤੇ ਡੂੰਘੀਆਂ ਛਾਵਾਂ ਕਰਨ ਜਾ ਰਹੇ ਹਾਂ। ਸੰਝ ਹੋਈ ਪਰਛਾਵੇਂ ਛੁਪ ਗਏ, ਕਿਉਂ ਇੱਛਾ ਬਲ ਤੂੰ ਜਾਰੀ? ਨੈਣ ਸਰੋਦ ਕਰ ਰਹੀ ਉਵੇਂ ਹੀ, ਤੇ ਟੁਰਨੋਂ ਵੀ ਨਹਿ ਹਾਰੀ। ਸੈਲਾਨੀ ਤੇ ਪੰਛੀ ਮਾਲੀ ਹਨ ਸਭ ਆਰਾਮ ਵਿੱਚ ਆਏ, ਸਹਿਮ ਸਵਾਦਲਾ ਛਾ ਰਿਹਾ ਸਾਰੇ, ਤੇ ਕੁਦਰਤ ਟਿਕ ਗਈ ਸਾਰੀ। ਇਹ ਜਿਹੜਾ ਪ੍ਰਸੰਗ ਹੈ, ਇਹ ਸਾਡੇ ਆਧੁਨਿਕ ਪੰਜਾਬੀ ਕਵਿਤਾ ਕਾਵਿ ਸੰਗ੍ਰਹਿ ਵਿੱਚ ਦਰਜ ਸਾਡੇ ਭਾਈ ਵੀਰ ਸਿੰਘ ਜੀ ਦੀ ਕਵਿਤਾ ਦਾ ਨਾਂ ਕੀ ਹੈ? ਚਸ਼ਮਾ ਇੱਛਾ ਬਲ ਤੇ ਡੂੰਘੀਆਂ ਛਾਵਾਂ ਵਿੱਚੋਂ ਲਿਆ ਗਿਆ ਹੈ। ਇਹ ਜਿਹੜੀ ਕਵਿਤਾ ਇਹ ਦੋ ਰੁਬਾਈਆਂ ਦੇ ਵਿੱਚ ਸੰਪੂਰਨ ਹੁੰਦੀ ਹੈ। ਪਹਿਲੀ ਰੁਬਾਈ ਹੈ ਤੇ ਇਹ ਦੂਜੀ ਰੁਬਾਈ ਹੈ। ਪਹਿਲੀ ਰੁਬਾਈ ਦੇ ਵਿੱਚ ਜਿਹੜਾ ਕਵੀ ਹੈ, ਉਹ ਜਿਹੜਾ ਇੱਛਾ ਬਲ ਚਸ਼ਮਾ ਹੈ ਉਹਦੇ ਅੱਗੇ ਪ੍ਰਸ਼ਨ ਪੁੱਛਦਾ ਹੈ ਤੇ ਦੂਜੀ ਰੁਬਾਈ ਦੇ ਵਿੱਚ ਆਨਸਰ ਪਤਾ ਚੱਲਦਾ ਹੈ। ਇਹ ਸਤਰਾਂ ਜਿਹੜੀਆਂ ਨੇ ਇਸ ਕਵਿਤਾ ਦੀ ਪਹਿਲੀ ਰੁਬਾਈ ਦੀਆਂ ਨੇ। ਇਹ ਜਿਹੜੀਆਂ ਹੁਣ ਆਪਾਂ ਸਤਰਾਂ ਪੜ੍ਹਨ ਜਾ ਰਹੇ ਹਾਂ, ਇਹ ਪਹਿਲੀ ਰੁਬਾਈ ਦੀਆਂ ਨੇਗੀਆਂ। ਤੇ ਇਹਨਾਂ ਵਿੱਚ ਜੋ ਸਾਡੇ ਭਾਈ ਵੀਰ ਸਿੰਘ ਨੇ, ਉਹ ਕਹਿੰਦੇ ਇੱਛਾ ਬਲ ਚਸ਼ਮੇ ਦੇ ਅੱਗੇ ਇੱਕ ਪ੍ਰਸ਼ਨ ਕਰਦੇ ਨੇ ਕਿ ਸ਼ਾਮ ਪੈਣ ਨਾਲ, ਕਿ ਜਿਸ ਤਰ੍ਹਾਂ ਸ਼ਾਮ ਪਈ ਹੈ, ਸ਼ਾਮ ਹੋ ਗਈ ਹੈ, ਸਾਰੀ ਕੁਦਰਤ ਕਹਿੰਦੇ ਟਿਕ ਗਈ ਹੈ, ਪਰ ਇੱਛਾ ਬਲ ਜਿਹੜਾ ਚਸ਼ਮਾ ਹੈ ਉਹ ਹਲੇ ਤੱਕ ਚੱਲ ਕਿਉਂ ਰਿਹਾ ਹੈ? ਤਾਂ ਇਸ ਤਰ੍ਹਾਂ ਉਹ ਪ੍ਰਸ਼ਨ ਪੁੱਛਦੇ ਨੇ ਕਿ ਤੇਰੇ ਲਗਾਤਾਰ, ਹੈ ਨਾ, ਤੇਰੀ ਲਗਾਤਾਰ ਤੋਰ ਦਾ ਰਹੱਸਮਈ ਭੇਤ ਕੀ ਹੈ, ਤੂੰ ਮੈਨੂੰ ਉਹ ਦੱਸ। ਤਾਂ ਇਸ ਤਰ੍ਹਾਂ ਇਹ ਸਤਰਾਂ ਦੀ ਵਿਆਖਿਆ ਹੈ। ਜਿਹੜੇ ਭਾਈ ਸਾਹਿਬ ਨੇ ਚਸ਼ਮੇ ਨੂੰ ਪ੍ਰਸ਼ਨ ਕਰਦੇ ਨੇ ਕਿ ਹੇ ਇੱਛਾ ਬਲ, ਸ਼ਾਮ ਪੈ ਚੁੱਕੀ ਹੈ, ਦਿਨ ਵੀ ਢਲ ਗਿਆ ਹੈ, ਪਰ ਤੂੰ ਹਜੇ ਤੱਕ ਕਿਉਂ ਚੱਲਣਾ ਜਾਰੀ ਕੀਤਾ ਹੋਇਆ ਹੈ? ਕਿਉਂਕਿ ਇੱਧਰ ਉੱਧਰ ਸੈਰ ਕਰਨ ਵਾਲੇ ਜਿੰਨੇ ਵੀ ਸੈਲਾਨੀ ਨੇ, ਚਾਹੇ ਕੋਈ ਬਾਗਾਂ ਦੇ ਵਿੱਚ ਕੋਈ ਮਾਲੀ ਬੈਠਾ, ਸਾਰੇ ਆਰਾਮ ਕਰਨ ਦੇ ਲਈ ਆਪਦੇ ਆਪਦੇ ਟਿਕਾਣਿਆਂ 'ਚ ਚਲੇ ਗਏ ਨੇ। ਪਰ ਇਸ ਤਰ੍ਹਾਂ ਕਹਿੰਦੇ ਚਾਰੇ ਪਾਸੇ ਜਿਹੜੀ ਹੈ ਪੂਰੀ ਆਨੰਦ ਭਰੀ ਚੁੱਪ ਛਾ ਰਹੀ ਹੈ, ਸਾਰੀ ਕੁਦਰਤ ਟਿਕ ਚੁੱਕੀ ਹੈ ਸ਼ਾਮ ਪੈਣ 'ਤੇ, ਪਰ ਤੂੰ ਹਜੇ ਤੱਕ ਜਿਹੜਾ ਹੈ ਕਿਉਂ ਚੱਲ ਰਿਹਾ ਹੈ? ਇਸ ਦਾ ਕੀ ਕਾਰਨ ਹੈ? ਤੂੰ ਆਪਣਾ ਜਿਹੜਾ ਹੈ ਲਗਾਤਾਰ ਚੱਲਣ ਦਾ ਰਹੱਸਮਈ ਕਾਰਨ ਕੀ ਹੈ, ਤੂੰ ਮੈਨੂੰ ਉਹ ਦੱਸ। ਤਾਂ ਫਿਰ ਅਗਲੀ ਰੁਬਾਈ ਦੇ ਵਿੱਚ ਉੱਤਰ ਆਉਂਦਾ ਹੈ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨਿਉ ਵਾਲੇ ਨੈਣਾਂ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਹੈ ਟੋਰ ਅਨੰਤ ਉਹਨਾਂ ਦੀ, ਵਸਲੋਂ ਉਰੇ ਮੁਕਾਮ ਨਾ ਕੋਈ, ਸੋ ਚਾਲ ਪਏ ਨਿਤ ਰਹਿੰਦੇ। ਤੇ ਇਸ ਤਰ੍ਹਾਂ ਆਪਾਂ ਨੂੰ ਪਤਾ ਇਹ ਕਾਵਿ ਟੋਟਾ ਜਿਹੜਾ ਹੈ ਆਧੁਨਿਕ ਪੰਜਾਬੀ ਕਵਿਤਾ ਕਾਵਿ ਸੰਗ੍ਰਹਿ 'ਚ ਦਰਜ ਭਾਈ ਵੀਰ ਸਿੰਘ ਜੀ ਦੀ ਕਵਿਤਾ ਹੈ। ਕਵਿਤਾ ਦਾ ਨਾਮ ਹੈਗਾ ਚਸ਼ਮਾ ਇੱਛਾ ਬਲ ਤੇ ਡੂੰਘੀਆਂ ਛਾਵਾਂ। ਤੇ ਇਹ ਕਵਿਤਾ ਦੀ ਪਹਿਲੀ ਰੁਬਾਈ ਦੇ ਵਿੱਚ ਆਪਾਂ ਦੇਖ ਲਿਆ ਕਿ ਇੱਛਾ ਬਲ ਚਸ਼ਮੇ ਨੂੰ ਪ੍ਰਸ਼ਨ ਕਰਦੇ ਨੇ, ਹੈ ਨਾ, ਕਿ ਤੂੰ ਲਗਾਤਾਰ ਚੱਲ ਰਿਹਾ ਹੈ, ਸ਼ਾਮ ਪੈ ਗਈ ਹੈ, ਕੁਦਰਤ ਵੀ ਟਿਕ ਚੁੱਕੀ ਹੈ, ਪਰ ਤੂੰ ਹਜੇ ਤੱਕ ਜਿਹੜਾ ਹੈ ਚੱਲਣਾ ਜਾਰੀ ਕਿਉਂ ਕੀਤਾ ਹੈ? ਤਾਂ ਇਸ ਦੇ ਵਿੱਚ ਦੂਜੀ ਰੁਬਾਈ ਦੇ ਵਿੱਚ ਚਸ਼ਮਾ ਉੱਤਰ ਦਿੰਦਾ ਹੈ, ਜਿਸ ਵਿੱਚ ਉਹ ਕਹਿੰਦਾ ਹੈ ਕਿ ਆਪਣੇ ਪ੍ਰੀਤਮ ਦੇ ਮੇਲ ਦੀ ਖਿੱਚ ਕਰਕੇ ਉਹ ਕਦੀ ਵੀ ਵਸਲ ਤੋਂ ਉਰੇ ਨਹੀਂ ਰੁਕਦੇ। ਕਹਿੰਦੇ ਜਿਨ੍ਹਾਂ ਦੇ ਮਨ ਦੇ ਅੰਦਰ ਆਪਦੇ, ਹੈ ਨਾ, ਪ੍ਰੀਤਮ ਦੇ ਮਿਲਾਪ ਦੀ ਖਿੱਚ ਹੁੰਦੀ ਹੈ, ਉਹ ਕਦੇ ਵੀ ਕਹਿੰਦੇ ਰੁਕਦੇ ਨਹੀਂ ਹੁੰਦੇ, ਉਹ ਸਦਾ ਚੱਲਦੇ ਰਹਿੰਦੇ ਨੇ। ਕਵੀ ਦਾ ਪ੍ਰਸ਼ਨ ਸੁਣ ਕੇ ਜਿਹੜਾ ਚਸ਼ਮਾ ਉੱਤਰ ਦਿੰਦਾ ਹੈ ਕਿ ਜਿਨ੍ਹਾਂ ਦੇ ਦਿਲ ਦੇ ਵਿੱਚ, ਜਿਨ੍ਹਾਂ ਦੇ ਮਨ ਦੇ ਵਿੱਚ ਪਿਆਰ ਦੇ ਲਈ ਖਿੱਚ ਹੁੰਦੀ ਹੈ, ਆਪਦੇ ਪ੍ਰੀਤਮ ਦੇ ਲਈ ਖਿੱਚ ਹੁੰਦੀ ਆ, ਉਹ ਕਹਿੰਦੇ ਕਦੇ ਵੀ ਆਰਾਮ ਕਰਕੇ ਨਹੀਂ ਬੈਠਦੇ। ਕਹਿੰਦੇ ਜਿਨ੍ਹਾਂ ਅੱਖਾਂ ਨੂੰ ਕਹਿੰਦੇ ਨੋਹ ਲੱਗ ਜਾਵੇ, ਉਹ ਕਦੇ ਵੀ, ਜਿਨ੍ਹਾਂ ਅੱਖਾਂ ਨੂੰ, ਹੈ ਨਾ, ਕਿਸੇ ਦੀ ਭਾਲ ਲੱਗ ਜਾਵੇ, ਉਹ ਕਹਿੰਦੇ ਕਦੇ ਅੱਖਾਂ ਨੀਂਦ ਨਹੀਂ ਲੈਂਦੀਆਂ। ਉਹ ਦਿਨ ਰਾਤ, ਹੈ ਨਾ, ਆਪਣੇ ਪਿਆਰ ਦੀ ਭਾਲ ਦੇ ਲਈ ਖੁੱਲ੍ਹੀਆਂ ਰਹਿੰਦੀਆਂ ਨੇ, ਉਸਦੀ ਭਾਲ ਵਿੱਚ ਹੀ ਲੱਗੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਕਹਿੰਦੇ ਉਹਨਾਂ ਦੇ ਪਿਆਰ ਜਿਹੜਾ ਹੈ ਮਿਲਾਪ ਦੀ ਇੱਕੋ ਲਗਨ ਲੱਗੀ ਹੁੰਦੀ ਹੈ ਅਤੇ ਇਸ ਤਰ੍ਹਾਂ ਉਹਨਾਂ ਦੀ ਚਾਲ ਦੇ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ, ਕਿਉਂਕਿ ਉਹਨਾਂ ਨੂੰ ਤਾਂ ਆਪਦੇ ਪ੍ਰੀਤਮ ਦੀ, ਹੈ ਨਾ, ਭਾਲ ਹੁੰਦੀ ਹੈ ਅਤੇ ਪਿਆਰੇ ਆਪਦੇ, ਹੈ ਨਾ, ਪ੍ਰੀਤਮ ਦੇ ਮਿਲਾਪ ਤੋਂ ਉਰੇ ਉਹਨਾਂ ਦਾ ਕੋਈ ਵੀ ਪੜਾਅ ਨਹੀਂ ਹੁੰਦਾ। ਉਹਨਾਂ ਲਈ ਬਸ ਇੱਕ ਹੀ ਮੰਜ਼ਿਲ ਹੁੰਦੀ ਹੈਗੀ ਅਤੇ ਉੱਥੇ ਉਹ ਦਿਨ ਰਾਤ ਕੀ ਹੈ ਚੱਲਦੇ ਰਹਿੰਦੇ ਨੇ। ਭਾਵ ਹੁਣ ਭਾਵ ਕੀ ਹੈ ਕਿ ਰੱਬ ਦੇ ਜਿਹੜੇ ਪ੍ਰੇਮੀ ਨੇ, ਇੱਥੇ ਰੱਬ ਦੀ ਗੱਲ ਕੀਤੀ ਗਈ ਹੈ ਕਿ ਜੋ ਰੱਬ ਦੇ ਪ੍ਰੇਮੀ ਨੇ ਉਹ ਕਦੇ ਵੀ ਸੁੱਖ ਦੁੱਖ, ਹੈ ਨਾ, ਆਰਾਮ ਦੀ ਪਰਵਾਹ ਨਹੀਂ ਕਰਦੇ। ਉਹ ਤਾਂ ਬਸ ਉਸਦੇ ਮਿਲਾਪ ਦੀ ਤਾਂਘ ਦੇ ਵਿੱਚ ਦਿਨ ਰਾਤ ਯਤਨ ਕਰਦੇ ਰਹਿੰਦੇ ਨੇ। ਅਤੇ ਇਹ ਇਸਦਾ ਸੈਂਟਰਲ ਆਈਡੀਆ ਹੈ, ਕੇਂਦਰੀ ਭਾਵ ਹੈ। ਕਹਿੰਦੇ ਸ਼ਾਮ ਢਲ ਗਈ ਹੈ, ਰਾਤ ਵੀ ਪੈ ਚੁੱਕੀ ਹੈ, ਸਾਰੀ ਕੁਦਰਤ ਜਿਹੜੀ ਹੈ ਉਹ ਟਿਕ ਗਈ ਹੈ। ਜਿੰਨੇ ਵੀ ਸੈਰ ਕਰਨ ਵਾਲੇ ਨੇ, ਜਿੰਨੇ ਵੀ ਮਾਲੀ ਨੇ, ਸਾਰੇ ਆਪਦੇ ਆਪਦੇ ਟਿਕਾਣਿਆਂ ਦੇ ਵਿੱਚ ਚਲੇ ਗਏ ਨੇ, ਪਰ ਜਿਹੜਾ ਇੱਛਾ ਬਲ ਹੈ ਉਹ ਹਾਲੇ ਤੱਕ ਜਾਰੀ ਹੈ। ਉਹਨੇ ਆਪਦਾ ਚੱਲਣਾ ਬਿਲਕੁਲ ਜਾਰੀ ਰੱਖਿਆ, ਉਹ ਰੁਕਿਆ ਨਹੀਂ ਹੈ। ਅਤੇ ਆਪਣੀ ਉਹ ਜਿਹੜਾ ਨਿਰੰਤਰ ਚਾਲ ਦਾ ਜਿਹੜਾ ਕਾਰਨ ਹੈ, ਕਹਿੰਦਾ ਮੈਂ ਨਿਰੰਤਰ ਕਿਉਂ ਚੱਲ ਰਿਹਾ? ਕਿਉਂਕਿ ਪ੍ਰੀਤਮ ਦੇ ਮਿਲਾਪ ਦੀ ਉਹ ਲਗਨ ਦੱਸਦਾ ਕਿ ਪ੍ਰੀਤਮ ਦੀ ਮਿਲਾਪ ਦੇ ਲਗਨ ਦੇ ਕਰਕੇ ਉਹਨੂੰ ਆਪਦੀ ਮੰਜ਼ਿਲ ਦਿਖ ਰਹੀ ਹੈ। ਅਤੇ ਉਸਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰੀਤਮ ਲਈ ਖਿੱਚ ਹੁੰਦੀ ਹੈ, ਉਹ ਕਹਿੰਦੇ ਦਿਨ ਰਾਤ ਯਤਨਸ਼ੀਲ ਰਹਿੰਦੇ ਨੇ, ਆਪਦੀ ਮੰਜ਼ਿਲ ਵੱਲ ਤੁਰਦੇ ਰਹਿੰਦੇ ਨੇ। ਉਹਨਾਂ ਲਈ ਕਹਿੰਦੇ ਆਰਾਮ ਜਾਂ ਫਿਰ ਨੀਂਦ ਕੋਈ ਵੀ ਮਹਾਨਤਾ ਨਹੀਂ ਰੱਖਦੀ। ਉਹ ਕਹਿੰਦੇ ਓਨਾ ਚਿਰ ਜਦੋਂ ਤੱਕ ਉਹਨਾਂ ਦਾ ਮਿਲਾਪ ਨਹੀਂ ਹੁੰਦਾ, ਉਹ ਕੋਈ ਵੀ ਆਰਾਮ ਜਾਂ ਫਿਰ ਟਿਕ ਕੇ ਨਹੀਂ ਬੈਠਦੇ, ਉਹ ਸਦਾ ਯਤਨਸ਼ੀਲ ਰਹਿੰਦੇ ਨੇ ਮਿਲਾਪ ਦੇ ਲਈ। ਤਾਂ ਇਹ ਸੀ ਭਾਈ ਵੀਰ ਸਿੰਘ ਜੀ ਦੀ ਕਵਿਤਾ ਚਸ਼ਮਾ, ਇੱਛਾ ਬਲ ਤੇ ਡੂੰਘੀਆਂ ਛਾਵਾਂ।